ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਇਮੀਗ੍ਰੇਸ਼ਨ ਤਬਦੀਲੀਆਂ ਤੋਂ ਬਾਅਦ ਵਿਦੇਸ਼ੀ ਕਾਮਿਆਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ। ਪ੍ਰਿੰਸ ਐਡਵਰਡ ਆਈਲੈਂਡ ਦੇ ਪ੍ਰੀਮੀਅਰ ਦੇ ਨਾਲ ਕੀਤੀ ਗਈ ਗੱਲਬਾਤ। ਟਿਕਟੌਕ ਨੂੰ ਲੈ ਕੇ ਸੀਸੀ ਦੇ ਨਿਰਦੇਸ਼ਕ ਨੇ ਦਿੱਤੀ ਸੀ ਚੇਤਾਵਨੀ। ਜਸਟਿਨ ਟਰੂਡੋ ਨੇ ਕੈਨੇਡੀਅਨਾਂ ਨੂੰ ਚੋਟੀ ਦੇ ਜਾਸੂਸ ਦੀ ਗੱਲ ਸੁਣਨ ਲਈ ਕੀਤੀ ਅਪੀਲ। ਨੈਸ਼ਨਲ ਫੂਡ ਪ੍ਰੋਗਰਾਮ ਸੰਬੰਧੀ ਪੀਐਮ ਟਰੂਡੋ ਨੇ ਕੀਤਾ ਐਲਾਨ, ਸਕੂਲ ਦੇ ਵਿੱਚ ਰੁਕ ਕੇ ਇੱਕ ਬਿਲੀਅਨ ਡਾਲਰ ਦੇਣ ਦਾ ਕੀਤਾ ਦਾਅਵਾ। ਕੈਨੇਡਾ 'ਚ ਪ੍ਰਵਾਸੀਆਂ ਦੀ ਕਾਨੂੰਨੀ ਸਥਿਤੀ ਤੇ ਬੋਲੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਲੋੜ ਪੈਣ ਤੇ ਤੇਜ਼ੀ ਨਾਲ ਦਿੱਤੇ ਜਾਣਗੇ ਦੇਸ਼ ਨਿਕਾਲੇ। ਹੁਣ ਖਬਰਾਂ ਵਿਸਥਾਰ ਨਾਲ। ਇਮੀਗ੍ਰੇਸ਼ਨ ਤਬਦੀਲੀਆਂ ਤੋਂ ਬਾਅਦ ਪ੍ਰਿੰਸ ਐਡਵਰਡ ਆਈਲੈਂਡ ਵਿਖੇ ਵਿਦੇਸ਼ੀ ਕਾਮਿਆਂ ਵੱਲੋਂ ਲਗਾਤਾਰ ਪ੍ਰਦਰਸ਼ਨ ਜਾਰੀ ਨੇ। ਵਿਦੇਸ਼ੀ ਕਾਮਿਆਂ ਨੇ ਪ੍ਰਿੰਸ ਐਡਵਰਡ ਆਈਲੈਂਡ ਦੇ ਪ੍ਰੀਮੀਅਰ ਨਾਲ ਇਮੀਗ੍ਰੇਸ਼ਨ ਤਬਦੀਲੀਆਂ ਬਾਰੇ ਆਪਣੇ ਖਦਸ਼ੇ ਸਾਂਝੇ ਕੀਤੇ ਨੇ। ਪ੍ਰੀਮੀਅਰ ਡੇਨਿਸ ਕਿੰਗ ਨੇ ਮੁਜ਼ਾਹਰਾਕਾਰੀਆਂ ਨਾਲ ਮੁਲਾਕਾਤ ਕੀਤੀ। ਪ੍ਰੀਮੀਅਰ ਕਿੰਗ ਨੇ Greater Charlottetown Area Chamber of Commerce ਦੀ ਸਾਲਾਨਾ ਮੀਟਿੰਗ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ।
ਪ੍ਰਿੰਸ ਐਡਵਰਡ ਆਈਲੈਂਡ ਦੀ ਨਵੀਂ ਇਮੀਗ੍ਰੇਸ਼ਨ ਰਣਨੀਤੀ ਦਾ ਵਿਰੋਧ ਕਰ ਰਹੇ ਵਿਦੇਸ਼ੀ ਕਾਮਿਆਂ ਅਤੇ ਉਹਨਾਂ ਦੇ ਸਮਰਥਕਾਂ ਨੂੰ ਵੀਰਵਾਰ ਨੂੰ ਸੂਬੇ ਦੇ ਪ੍ਰੀਮੀਅਰ ਨਾਲ ਗੱਲ ਕਰਨ ਦਾ ਮੌਕਾ ਮਿਲਿਆ। Greater Charlottetown Area Chamber of Commerce ਦੀ ਸਾਲਾਨਾ ਮੀਟਿੰਗ ਦੌਰਾਨ ਡੈਲਟਾ ਹੋਟਲ ਦੇ ਬਾਹਰ ਮੁਜ਼ਾਹਰਾਕਾਰੀਆਂ ਨੇ ਪ੍ਰੀਮੀਅਰ ਡੇਨਿਸ ਕਿੰਗ ਨਾਲ ਮੁਲਾਕਾਤ ਕੀਤੀ। ਇੱਕ ਮੁਜ਼ਾਹਰਾਕਾਰੀ ਰੁਪਿੰਦਰਪਾਲ ਸਿੰਘ ਨੇ ਕਿਹਾ ਕਿ ਅਸੀਂ ਪ੍ਰਿੰਸ ਐਡਵਰਡ ਆਈਲੈਂਡ ਦਾ ਹਿੱਸਾ ਬਣਨਾ ਚਾਹੁੰਦੇ ਹਾਂ, ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੇ ਨਾਲ ਸਹਿਯੋਗ ਕਰੇ, ਸਾਨੂੰ ਗੰਭੀਰਤਾ ਨਾਲ ਲਵੇ। ਤਬਦੀਲੀਆਂ ਕਾਰਨ ਹਜ਼ਾਰਾਂ ਵਿਦੇਸ਼ੀ ਕਾਮਿਆਂ ਨੂੰ ਚਿੰਤਾ ਹੈ ਕਿ ਜਦੋਂ ਉਹਨਾਂ ਦੇ ਵਰਕ ਪਰਮਿਟ ਖਤਮ ਹੋਣਗੇ ਤੇ ਉਹ ਪਰਮਾਨੈਂਟ ਰੈਜ਼ੀਡੈਂਸੀ ਲਈ ਹੁਣ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਪ੍ਰੋਗਰਾਮ ਵਿੱਚ ਅਪਲਾਈ ਕਰਨ ਦੇ ਯੋਗ ਨਹੀਂ ਹੋਣਗੇ, ਜਿਸ ਕਰਕੇ ਉਹਨਾਂ ਨੂੰ ਸੂਬਾ ਜਾਂ ਸ਼ਾਇਦ ਕੈਨੇਡਾ ਹੀ ਛੱਡਣਾ ਪਵੇਗਾ। ਰੁਪਿੰਦਰਪਾਲ ਨੇ ਕਿਹਾ ਹੈ ਕਿ ਨਿਯਮ ਰਾਤੋਂ ਰਾਤ ਬਦਲ ਦਿੱਤੇ ਗਏ। ਫਰਵਰੀ ਵਿੱਚ ਸੂਬਾ ਸਰਕਾਰ ਨੇ ਐਲਾਨ ਕੀਤਾ ਸੀ ਕਿ ਇਸ ਸਾਲ ਲਈ ਪਰਮਾਨੈਂਟ ਰੈਜ਼ੀਡੈਂਸੀ ਦੀਆਂ ਸੂਬਾਈ ਨੋਮੀਨੇਸ਼ਨਾਂ ਵਿੱਚ ਪੱਚੀ ਪ੍ਰਤੀਸ਼ਤ ਕਟੌਤੀ ਕੀਤੀ ਜਾਵੇਗੀ ਅਤੇ ਸੇਲਜ਼ ਤੇ ਸਰਵਿਸ ਸੈਕਟਰ ਦੇ ਵਰਕਰਾਂ ਦੀਆਂ ਨੋਮੀਨੇਸ਼ਨਾਂ, ਜੋ ਕਿ ਪਿਛਲੇ ਸਾਲ ਅੱਠ ਸੌ ਤੋਂ ਵੱਧ ਸਨ, ਉਹਨਾਂ ਨੂੰ ਘਟਾ ਕੇ ਇਸ ਸਾਲ ਤਕਰੀਬਨ ਦੋ ਸੌ ਅਰਜ਼ੀਆਂ ਕੀਤਾ ਜਾਵੇਗਾ। ਮੁਜ਼ਾਹਰਾਕਾਰੀਆਂ ਵਿੱਚ ਕੁਝ ਨੌਕਰੀਦਾਤਾ ਵੀ ਸ਼ਾਮਿਲ ਨੇ ਜੋ ਆਪਣੇ ਕਾਮਿਆਂ ਦੇ ਭਵਿੱਖ ਨੂੰ ਲੈ ਕੇ ਫਿਕਰਮੰਦ ਨੇ। ਟੇਸਟ ਆਫ ਮੈਡੀਟਰੇਨੀਅਨ ਨਾਂ ਦੇ ਰੈਸਟੋਰੈਂਟ ਦੇ ਮਾਲਕ ਬਲਦੀਪ ਸਿੰਘ ਨੇ ਕਿਹਾ, ਸਪਸ਼ਟ ਹੈ ਕਿ ਜੇ ਇਹ ਵਰਕਰ ਇੱਥੇ ਨਹੀਂ ਰਹਿ ਸਕਣਗੇ ਤਾਂ ਸਾਨੂੰ ਹੋਰ ਲੋਕਾਂ ਨੂੰ ਨੌਕਰੀ ਤੇ ਰੱਖਣਾ ਪਵੇਗਾ। ਇਸ ਕਰਕੇ ਇਸ ਦਾ ਸਾਡੇ ਤੇ ਪ੍ਰਭਾਵ ਪੈਣਾ ਹੈ। ਸਾਨੂੰ ਪਤਾ ਹੈ ਕਿ ਜੇ ਇਹਨਾਂ ਨੂੰ ਪੇਪਰ ਵਰਕ ਨਹੀਂ ਮਿਲਦਾ ਤਾਂ ਛੇ ਮਹੀਨਿਆਂ ਬਾਅਦ ਇਹਨਾਂ ਨੂੰ ਜਾਣਾ ਪੈਣਾ ਹੈ। ਰੁਪਿੰਦਰ ਨੇ ਕਿਹਾ ਹੈ ਕਿ ਉਸ ਦਾ ਵਰਕ ਪਰਮਿਟ ਦੋ ਮਹੀਨਿਆਂ 'ਚ ਖਤਮ ਹੋ ਰਿਹਾ ਹੈ ਅਤੇ ਉਸ ਨੂੰ ਸੂਬੇ ਦੀ ਮਦਦ ਦੀ ਲੋੜ ਹੈ। ਹਾਲਾਂਕਿ ਪ੍ਰੀਮੀਅਰ ਨੇ ਵਰਕਰਾਂ ਨਾਲ ਹਮਦਰਦੀ ਪ੍ਰਗਟਾਈ, ਪਰ ਕਿਹਾ ਕਿ ਤਬਦੀਲੀਆਂ ਲੋੜੀਂਦੀਆਂ ਨੇ ਤੇ ਬਰਕਰਾਰ ਰਹਿਣਗੀਆਂ।
ਉਹਨਾਂ ਕਿਹਾ ਕਿ ਸਰਕਾਰ ਸੂਬੇ ਵਿੱਚ ਇਮੀਗ੍ਰੇਸ਼ਨ ਰਾਹੀਂ ਟਿਕਾਊ ਵਿਕਾਸ ਕਰਨਾ ਚਾਹੁੰਦੀ ਹੈ। ਕਿੰਗ ਨੇ ਕਿਹਾ ਕਿ ਇੱਕੋ ਸੈਕਟਰ ਨੂੰ ਹੋਰ ਸੈਕਟਰਾਂ ਦੇ ਮੁਕਾਬਲੇ ਬਹੁਤ ਸਾਰੀਆਂ ਨੋਮੀਨੇਸ਼ਨਾਂ ਮਿਲ ਰਹੀਆਂ ਨੇ, ਜਦਕਿ ਹੋਰ ਸੈਕਟਰਾਂ ਨੂੰ ਵੀ ਫੋਕਸ ਦੀ ਜ਼ਰੂਰਤ ਹੈ। ਇਸ ਹਫ਼ਤੇ ਦੇ ਸ਼ੁਰੂ ਵਿੱਚ ਵਰਕਫੋਰਸ ਮੰਤਰੀ ਜੈਨ ਰੈਡਮਨ ਨੇ ਕਿਹਾ ਕਿ ਉਹਨਾਂ ਦਾ ਵਿਭਾਗ ਉਹਨਾਂ ਵਰਕਰਾਂ ਨਾਲ ਸੰਪਰਕ ਕਰੇਗਾ ਜਿਨ੍ਹਾਂ ਦੇ ਪਰਮਿਟ ਇਸ ਸਾਲ ਖਤਮ ਹੋ ਰਹੇ ਨੇ, ਪਰ ਉਹਨਾਂ ਇਹ ਨਹੀਂ ਸੀ ਦੱਸਿਆ ਕਿ ਵਰਕਰਾਂ ਨਾਲ ਕੀ ਕੀਤਾ ਜਾਵੇਗਾ। ਮੁਜ਼ਾਹਰਾਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਪਸ਼ਟਤਾ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਮਾਂ ਬੀਤ ਰਿਹਾ ਹੈ ਅਤੇ ਜ਼ਿੰਦਗੀ ਦਾਅ ਤੇ ਲੱਗਣ ਵਾਲੀ ਸਥਿਤੀ ਬਣੀ ਹੋਈ ਹੈ। ਇਸ ਕਰਕੇ ਉਹ ਚਾਹੁੰਦੇ ਨੇ ਕਿ ਸਰਕਾਰ ਜਲਦੀ ਹੱਲ ਕਰੇ। ਡੈਲਟਾ ਹੋਟਲ ਵਿੱਚ ਚੱਲ ਰਹੀ ਮੀਟਿੰਗ ਵਿੱਚ ਚੈਂਬਰ ਨੇ ਪ੍ਰੀਮੀਅਰ ਕੋਲੋਂ ਹਾਲੀਆ ਇਮੀਗ੍ਰੇਸ਼ਨ ਤਬਦੀਲੀਆਂ ਬਾਰੇ ਵੀ ਸਵਾਲ ਕੀਤੇ। ਚੈਂਬਰ ਦੇ ਪ੍ਰੈਜ਼ੀਡੈਂਟ ਬੈਨ ਪਾਰਸਨਜ਼ ਨੇ ਕਿਹਾ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਫੀਡਬੈਕ ਮਿਲ ਰਿਹਾ ਹੈ ਕਿ ਇਸ ਫੈਸਲੇ ਨਾਲ ਵਰਕਫੋਰਸ ਵਿੱਚ ਕਾਫੀ ਵਿਘਨ ਪਵੇਗਾ। ਪ੍ਰੀਮੀਅਰ ਡੈਨਿਸ ਕਿੰਗ ਨੇ ਕਿਹਾ ਕਿ ਉਹ ਸਥਿਤੀ ਦੇ ਨੇੜਿਓਂ ਨਜ਼ਰ ਰੱਖ ਰਹੇ ਨੇ ਅਤੇ ਲੋੜ ਪੈਣ ਤੇ ਤਬਦੀਲੀਆਂ ਕਰ ਸਕਦੇ ਨੇ, ਪਰ ਹਾਲ ਦੀ ਘੜੀ ਫਰਵਰੀ ਵਿੱਚ ਐਲਾਨੀਆਂ ਤਬਦੀਲੀਆਂ ਬਰਕਰਾਰ ਰਹਿਣਗੀਆਂ। ਚੈਂਬਰ ਨੇ ਕਿਹਾ ਕਿ ਉਹ ਤਬਦੀਲੀਆਂ ਲਈ ਦਬਾਅ ਪਾਉਂਦਾ ਰਹੇਗਾ। ਕੁਝ ਵਿਦੇਸ਼ੀ ਕਾਮਿਆਂ ਦਾ ਕਹਿਣਾ ਹੈ ਕਿ ਜੇ ਮਈ ਦੀ ਅਖੀਰ ਤੱਕ ਨਿਯਮ ਨਹੀਂ ਬਦਲੇ ਗਏ ਤਾਂ ਉਹ ਚੌਵੀ ਘੰਟਿਆਂ ਦੀ ਭੁੱਖ ਹੜਤਾਲ ਦੀ ਯੋਜਨਾ ਬਣਾ ਰਹੇ ਨੇ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੀਸਿਸ ਦੇ ਨਿਰਦੇਸ਼ਕ ਡੇਵਿਡ ਵਿਗਨੈਲਟ ਦੀਆਂ ਹਾਲੀਆ ਟਿੱਪਣੀਆਂ ਤੇ ਚਰਚਾ ਕੀਤੀ, ਜਿਸ ਵਿੱਚ ਕੈਨੇਡੀਅਨਾਂ ਨੂੰ ਚੀਨੀ ਮਲਕੀਅਤ ਵਾਲੇ ਸੋਸ਼ਲ ਮੀਡੀਆ ਪਲੇਟਫਾਰਮ ਟਿਕਟੌਕ ਦੀ ਵਰਤੋਂ ਕਰਨ ਵਿਰੁੱਧ ਚੇਤਾਵਨੀ ਦਿੱਤੀ ਗਈ ਸੀ। ਜਸਟਿਨ ਟਰੂਡੋ ਨੇ ਕੈਨੇਡੀਅਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਚੋਟੀ ਦੇ ਜਾਸੂਸ ਨੂੰ ਸੁਣਨ ਤੇ ਟਿਕਟੌਕ ਦੀ ਵਰਤੋਂ ਤੇ ਵੀ ਪਾਬੰਦੀ ਲਗਾਉਣ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਕੈਨੇਡੀਅਨਾਂ ਨੂੰ ਦੇਸ਼ ਦੇ ਚੋਟੀ ਦੇ ਜਾਸੂਸ ਦੀ ਗੱਲ ਸੁਣਨੀ ਚਾਹੀਦੀ ਹੈ, ਜਦੋਂ ਉਹ ਸੰਯੁਕਤ ਰਾਜ ਵਿੱਚ ਸੰਭਾਵਿਤ ਪਾਬੰਦੀ ਦਾ ਸਾਹਮਣਾ ਕਰ ਰਹੇ ਪ੍ਰਸਿੱਧ ਚੀਨੀ ਆਧਾਰਿਤ ਸੋਸ਼ਲ ਮੀਡੀਆ ਐਪ ਟਿਕਟੌਕ ਬਾਰੇ ਗੋਪਨੀਯਤਾ ਦੀਆਂ ਚਿੰਤਾਵਾਂ ਉਠਾਉਂਦੇ ਨੇ। ਟਰੂਡੋ ਨੇ ਇਹ ਟਿੱਪਣੀ ਵਿਨੀਪੈਗ ਵਿੱਚ ਸ਼ੁੱਕਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਕੀਤੀ, ਜਿੱਥੇ ਉਹਨਾਂ ਨੂੰ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੇ ਡਾਇਰੈਕਟਰ ਡੇਵਿਡ ਵਿਗਨੌਲਟ ਨਾਲ ਕੀਤੀ ਗਈ ਇੰਟਰਵਿਊ ਬਾਰੇ ਪੁੱਛਿਆ ਗਿਆ। ਵਿਗਨੌਲਟ ਨੇ ਬ੍ਰਾਡਕਾਸਟਰ ਨੂੰ ਕਿਹਾ ਹੈ ਕਿ ਲੋਕਾਂ ਨੂੰ ਟਿਕਟੌਕ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਦੋਸ਼ ਲਾਇਆ ਹੈ ਕਿ ਐਪ ਉਪਭੋਗਤਾਵਾਂ ਦਾ ਨਿੱਜੀ ਡਾਟਾ ਇਕੱਠਾ ਕਰਦੀ ਹੈ ਜੋ ਤਾਨਾਸ਼ਾਹੀ ਸ਼ਾਸਨ ਨਾਲ ਉਪਲਬਧ ਹੈ ਜੋ ਚੀਨ ਨੂੰ ਨਿਯੰਤਰਿਤ ਕਰਦੀ ਹੈ। ਟਰੂਡੋ, ਜਿਸ ਦੀ ਸਰਕਾਰ ਨੇ ਪਿਛਲੇ ਸਾਲ ਐਪ ਦੀ ਰਾਸ਼ਟਰੀ ਸੁਰੱਖਿਆ ਸਮੀਖਿਆ ਸ਼ੁਰੂ ਕੀਤੀ ਸੀ, ਉਸਨੇ ਕੈਨੇਡੀਅਨਾਂ ਨੂੰ ਇਸ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ।
Obviously, as a government, we lean heavily on C S I S and our intelligence agencies to keep Canadians safe. And when the director of C S I S is pointing out that uh, TikTok poses a real Threat to the data security of Canadians. I think Canadians need to listen. Uh, obviously, we already took measures as a government to ensure that all uh, federal computers and phones uh, do not Uh, have the TikTok, TikTok uh, app applied to them. Uh, that's a risk that we don't want for our government, but I know more organizations and orders of governments are looking at that very seriously as well. Uh, we need to continue to have a conversation with Canadians about how they remain safe online. Yes, there's a role for government, and we'll continue uh, to consult and work with Canadians on that. It's important that we Uh, empower Canadians to make smarter choices about keeping themselves and their families safe online. That's one of the reasons why we're moving forward with an Online Harms uh, Act focused on keeping kids safe uh, and making sure that our uh, online world uh, is uh, as safe or even safer than our uh, in real life world. I think right now, with uh, the uh, move the Americans made, we're gonna see how uh, TikTok responds. The concerns are that uh, the data that TikTok collects on all of its users uh, gets uh, simply funneled to the government of China and uh, is used to, uh, you know, potentially for nefarious purposes. Uh, these are things that we are uh, very aware of, and we're encouraging Canadians to be very, very careful uh, about their online usage. Uh, as the company responds to what the U S is asking them to do, we'll see if uh, there are changes that make TikTok a uh, more, uh, a less unsafe platform. Uh, we know that a lot of people, particularly young people, enjoy using TikTok, and uh, we need to make sure that that usage is safe. So we're gonna follow carefully, uh, but before taking any drastic actions, uh, let's see how the company responds.
ਦੱਸ ਦਈਏ ਕਿ ਐਪ ਨੇ ਖੁਦ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਇਹ ਚੀਨੀ ਸਰਕਾਰ ਦੇ ਨਿਯੰਤਰਣ ਅਧੀਨ ਹੈ ਅਤੇ ਇਹ ਕਿ ਬੀਜਿੰਗ ਉਪਭੋਗਤਾਵਾਂ ਦੇ ਨਿੱਜੀ ਡੇਟਾ ਤੱਕ ਪਹੁੰਚ ਕਰ ਸਕਦਾ ਹੈ। ਚੀਨ ਨੇ ਇਸ ਦੌਰਾਨ ਟਿਕਟੌਕ ਤੇ ਰੋਕ ਲਗਾਉਣ ਲਈ ਅਮਰੀਕੀ ਅਗਵਾਈ ਵਾਲੇ ਯਤਨਾਂ ਦੀ ਨਿੰਦਾ ਕੀਤੀ ਹੈ। ਪਿਛਲੇ ਸਾਲ ਇੱਕ ਬੁਲਾਰੇ ਨੇ ਕਿਹਾ ਹੈ ਕਿ ਅਮਰੀਕਾ ਕਿਸੇ ਹੋਰ ਦੇਸ਼ ਦੀ ਸਫਲ ਸੋਸ਼ਲ ਮੀਡੀਆ ਕੰਪਨੀ ਨੂੰ ਦਬਾਉਣ ਲਈ ਰਾਜ ਸ਼ਕਤੀ ਦੀ ਦੁਰਵਰਤੋਂ ਕਰ ਰਿਹਾ ਹੈ। ਜ਼ਿਕਰਯੋਗ ਹੈ ਕਿ ਟਿਕਟੌਕ ਨੂੰ ਲੈ ਕੇ ਵੱਖ-ਵੱਖ ਦੇਸ਼ਾਂ ਦੇ ਵੱਲੋਂ ਫੈਸਲੇ ਲਏ ਗਏ ਨੇ। ਅਮਰੀਕਾ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਵੀ ਟਿਕਟੌਕ ਦੀ ਵਰਤੋਂ ਨੂੰ ਅਸੁਰੱਖਿਅਤ ਦੱਸਿਆ ਗਿਆ ਹੈ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਬਣਾਉਣ ਦੀ ਸੰਘੀ ਸਰਕਾਰ ਦੀ ਯੋਜਨਾ ਨੂੰ ਉਜਾਗਰ ਕਰਨ ਲਈ ਵਿਨੀਪੈਗ ਵਿੱਚ ਇੱਕ ਨਿਊਜ਼ ਕਾਨਫਰੰਸ ਕੀਤੀ। Trudeau federal school nutrition programme ਨੂੰ ਉਤਸ਼ਾਹਿਤ ਕਰਨ ਲਈ ਵਿਨੀਪੈਗ ਦੇ ਵਿੱਚ ਰੁਕੇ ਸਨ। ਲਿਬਰਲ ਸਰਕਾਰ ਨੇ ਸਕੂਲ ਫੂਡ ਪ੍ਰੋਗਰਾਮ ਦੀ ਸਿਰਜਣਾ ਲਈ ਹਾਲ ਹੀ ਦੇ ਸੰਘੀ ਬਜਟ ਵਿੱਚ ਇੱਕ ਬਿਲੀਅਨ ਡਾਲਰ ਦੇਣ ਦਾ ਵਾਅਦਾ ਕੀਤਾ ਹੈ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੀ ਸਰਕਾਰ ਦੇ ਸਕੂਲ ਪੋਸ਼ਣ ਪ੍ਰੋਗਰਾਮ ਨੂੰ ਉਤਸ਼ਾਹਿਤ ਕਰਨ ਲਈ ਵਿਨੀਪੈਗ ਦੇ ਇੱਕ ਸਕੂਲ ਦੇ ਵਿੱਚ ਰੁਕ ਕੇ ਘੋਸ਼ਣਾ ਕੀਤੀ।
ਯੋਜਨਾ ਦੇਸ਼ ਭਰ ਦੇ ਚਾਰ ਲੱਖ ਬੱਚਿਆਂ ਨੂੰ ਭੋਜਨ ਮੁਹੱਈਆ ਕਰਵਾਉਂਦੀ ਹੈ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਪੰਜ ਸਾਲਾਂ ਵਿੱਚ ਇਸ ਦੀ ਲਾਗਤ ਇੱਕ ਬਿਲੀਅਨ ਡਾਲਰ ਹੋਵੇਗੀ। ਫੈਡਰਲ ਸਰਕਾਰ ਦੀ ਯੋਜਨਾ ਤੇ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਨਾਲ ਕੰਮ ਕਰਨ ਦੀ ਯੋਜਨਾ ਹੈ ਅਤੇ ਟਰੂਡੋ ਨੇ ਸਕੂਲ ਫੂਡ ਪ੍ਰੋਗਰਾਮ ਲਈ ਮੈਨੀਟੋਬਾ ਸਰਕਾਰ ਦੇ ਤੀਹ ਮਿਲੀਅਨ ਡਾਲਰ ਦੇ ਹਾਲ ਹੀ ਦੇ ਬਜਟ ਮਾਪ ਵੱਲ ਇਸ਼ਾਰਾ ਕੀਤਾ। ਟਰੂਡੋ ਦਾ ਕਹਿਣਾ ਹੈ ਕਿ ਉਹਨਾਂ ਦੀ ਯੋਜਨਾ ਦੇਸ਼ ਭਰ ਦੇ ਪਰਿਵਾਰਾਂ ਦੀ ਮਦਦ ਕਰੇਗੀ ਅਤੇ ਹੋਰ ਉਪਾਅ ਜਿਵੇਂ ਕਿ ਘੱਟ ਲਾਗਤ ਵਾਲੀ ਚਾਈਲਡ ਕੇਅਰ ਲੋਕਾਂ ਨੂੰ ਵਧਦੀਆਂ ਲਾਗਤਾਂ ਤੋਂ ਬਚਾਉਣ ਵਿੱਚ ਵੀ ਮਦਦ ਕਰੇਗੀ।
With some families more now saving over twenty-six hundred dollars per child per year. And we're also creating more spaces so that more kids can access this affordable, high-quality childcare. Now, the cost of living, including groceries, has risen significantly because of the after impacts of the pandemic and because of global inflation. So we're working hard every day to make life more affordable for Canadians. On top of all the money families are saving through childcare, we're also investing one billion dollars to create a national school food program that will provide meals for up to four hundred thousand more kids every year, beyond those served, served extremely well by existing programs. We're gonna be working with provinces and territories and with great organizations like we've seen here, who are the partners on the ground in the schools that make sure that this is not just uh, about uh, supporting kids so they have full bellies for they can uh, study, but as Nello said, uh, creating community, but also learning valuable skills that work uh, and that will last them a lifetime. Another important measure we're bringing in in our budget is more support for after-school learning. We will invest over sixty-seven million dollars to support mentorship and academic assistance that will help students succeed, including Indigenous and at-risk youth.
ਉੱਤਰੀ ਵਿਨੀਪੈਗ ਦੇ ਐਲਵਿਕ ਕਮਿਊਨਿਟੀ ਸਕੂਲ ਵਿੱਚ ਵਿਦਿਆਰਥੀਆਂ ਅਤੇ ਅਧਿਆਪਕਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਬੀਤੇ ਦਿਨ ਟਰੂਡੋ ਨੇ ਕਿਹਾ ਕਿ ਸਾਡੇ ਬੱਚਿਆਂ ਵਿੱਚ ਨਿਵੇਸ਼ ਕਰਨਾ ਸਾਡੇ ਭਵਿੱਖ ਵਿੱਚ ਨਿਵੇਸ਼ ਕਰਨ ਬਰਾਬਰ ਹੈ। ਫੈਡਰਲ ਵਿਰੋਧੀ ਧਿਰ ਕੰਜ਼ਰਵੇਟਿਵਾਂ ਨੇ ਕਿਹਾ ਹੈ ਕਿ ਲਿਬਰਲ ਸਰਕਾਰ ਦਾ ਪ੍ਰੋਗਰਾਮ ਯੂਨੀਵਰਸਲ ਤੋਂ ਬਹੁਤ ਦੂਰ ਹੋਵੇਗਾ ਤੇ ਸਿਰਫ ਪਬਲਿਕ ਸਕੂਲਾਂ ਦੇ ਲਗਭਗ ਪੰਜਾਹ ਲੱਖ ਬੱਚਿਆਂ ਦੇ ਇੱਕ ਹਿੱਸੇ ਨੂੰ ਕਵਰ ਕਰੇਗਾ।
ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਬੀਤੇ ਦਿਨੀ ਐਲਾਨ ਕੀਤਾ ਸੀ ਕਿ ਉਹ ਉਹਨਾਂ ਪ੍ਰਵਾਸੀਆਂ ਲਈ ਨਿਯਮਤਕਰਨ ਪ੍ਰੋਗਰਾਮ ਬਣਾਉਣਗੇ ਜਿਨ੍ਹਾਂ ਦੀ ਕੈਨੇਡਾ ਵਿੱਚ ਕਾਨੂੰਨੀ ਸਥਿਤੀ ਨਹੀਂ ਹੈ। ਇਸ ਉੱਤੇ ਟਿੱਪਣੀ ਕਰਦਿਆਂ ਪੀਐਮ ਟਰੂਡੋ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਪ੍ਰਵਾਸੀਆਂ ਲਈ ਅਧਿਕਾਰਿਤ ਰੁਤਬੇ ਲਈ ਮਾਰਗ ਦੀ ਲੋੜ ਹੈ ਅਤੇ ਲੋੜ ਪੈਣ ਤੇ ਤੇਜ਼ੀ ਨਾਲ ਦੇਸ਼ ਨਿਕਾਲੇ ਵੀ ਦਿੱਤੇ ਜਾਣਗੇ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਕੁਝ ਪ੍ਰਵਾਸੀਆਂ ਨੂੰ ਜਿਨ੍ਹਾਂ ਕੋਲ ਅਧਿਕਾਰਿਤ ਦਰਜਾ ਨਹੀਂ ਹੈ, ਉਹਨਾਂ ਨੂੰ ਉਹਨਾਂ ਦੇ ਰਹਿਣ ਲਈ ਇੱਕ ਮਾਰਗ ਦੀ ਲੋੜ ਹੈ, ਜਦਕਿ ਦੂਜੇ ਮਾਮਲਿਆਂ ਵਿੱਚ ਆਟਵਾ ਨੂੰ ਦੇਸ਼ ਨਿਕਾਲੇ ਦੀ ਪ੍ਰਕਿਰਿਆ ਨੂੰ ਤੇਜ਼ ਕਰਨਾ ਚਾਹੀਦਾ ਹੈ। ਟਰੂਡੋ ਨੇ ਵਿਨੀਪੈਗ ਵਿੱਚ ਸ਼ੁੱਕਰਵਾਰ ਨੂੰ ਪੱਤਰਕਾਰਾਂ ਨੂੰ ਕਿਹਾ ਕਿ ਜੋ ਲੋਕ ਇੱਥੇ ਨਿਯਮਿਤ ਤੌਰ ਤੇ ਨਹੀਂ ਹਨ, ਉਹਨਾਂ ਨੂੰ ਸਮਰਥਨ ਅਤੇ ਦੇਖਭਾਲ ਦੀ ਲੋੜ ਹੈ।
ਰੈਗੂਲਰਾਈਜੇਸ਼ਨ ਅਤੇ ਨਾਗਰਿਕਤਾ ਵੱਲ ਜਾਣ ਦਾ ਕੋਈ ਰਸਤਾ ਹੋਣ ਦੀ ਜ਼ਰੂਰਤ ਹੈ, ਜਿਸ ਤੇ ਮੈਂ ਜਾਣਦਾ ਹਾਂ ਕਿ ਇਮੀਗ੍ਰੇਸ਼ਨ ਮੰਤਰੀ ਕੰਮ ਕਰ ਰਹੇ ਨੇ। ਕੁਝ ਮਾਮਲਿਆਂ ਵਿੱਚ ਸਾਨੂੰ ਦੇਸ਼ ਨਿਕਾਲੇ ਦੀ ਕਾਰਵਾਈ ਨੂੰ ਤੇਜ਼ ਕਰਨ ਦੀ ਜ਼ਰੂਰਤ ਹੈ। ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਗੈਰ ਦਸਤਾਵੇਜ਼ਸ਼ੁਦਾ ਲੋਕਾਂ ਨੂੰ ਪਰਿਭਾਸ਼ਿਤ ਕਰਦਾ ਹੈ ਜੋ ਅਸਥਾਈ ਵੀਜ਼ੇ ਨੂੰ ਰੱਦ ਕੀਤੇ ਜਾਣ ਤੋਂ ਬਾਅਦ ਕੈਨੇਡਾ ਵਿੱਚ ਹੀ ਰਹੇ ਜਾਂ ਅਧਿਕਾਰੀਆਂ ਨਾਲ ਸੰਪਰਕ ਕੀਤੇ ਬਿਨਾਂ ਕੈਨੇਡਾ ਪਹੁੰਚੇ।
Um, listen, we know that people who aren't uh, here regularly need to be, uh, be need to be supported and taken care of. Uh, there needs to be either uh, a, a pathway towards regularization and citizenship, which I know uh, the minister is working on. In some cases, we need to accelerate deportation proceedings. Uh, there's a balance in making sure that the integrity of our immigration system holds. That's one of the reasons why Canadians are, unlike so many other countries in the world, continuing to be positive towards immigration, because our immigration system is rigorous uh, and uh, it, it is uh, able to do the work that, that we need. So as we make adjustments to make sure uh, that we're, uh, we're supporting people right, that we're bringing in people in the right way to continue to grow our communities and our economy and create this great diversity that we benefit from, we need to make sure that it's being done in a proper way. And I can assure you that Minister Miller is, uh, is very much focused on that.
Immigration ਮੰਤਰੀ ਮਾਰਕ ਮਿਲਰ ਦੇ ਦਫ਼ਤਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਉਹ ਅਗਲੇ ਮਹੀਨੇ ਗਰਮੀ ਦੀਆਂ ਛੁੱਟੀਆਂ ਲਈ ਸੰਸਦ ਦੇ ਉੱਠਣ ਤੋਂ ਪਹਿਲਾਂ ਆਪਣੇ ਸਾਥੀ ਕੈਬਨਿਟ ਮੰਤਰੀਆਂ ਨੂੰ ਪ੍ਰਸਤਾਵ ਪੇਸ਼ ਕਰਨ ਦੇ ਰਾਹ 'ਤੇ ਨੇ। ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਕਿੰਨੇ ਗੈਰ ਦਸਤਾਵੇਜ਼ੀ ਪ੍ਰਵਾਸੀ ਰਹਿੰਦੇ ਨੇ, ਇਸ ਦੀ ਕੋਈ ਸਹੀ ਗਿਣਤੀ ਨਹੀਂ ਹੈ। ਹਾਲਾਂਕਿ ਇਹ ਨੋਟ ਕਰਦਾ ਹੈ ਕਿ ਅਕਾਦਮਿਕ ਸਰੋਤਾਂ ਨੇ ਇਹ ਗਿਣਤੀ ਪੰਜ ਲੱਖ ਜਾਂ ਵੀਹ ਹਜ਼ਾਰ ਤੋਂ ਘੱਟ ਹੋਣ ਦਾ ਅਨੁਮਾਨ ਲਗਾਇਆ ਹੈ। ਇਮੀਗ੍ਰੇਸ਼ਨ ਵਿਭਾਗ ਨੇ ਪਹਿਲਾਂ ਹੀ ਥੋੜ੍ਹੇ ਸਮੇਂ ਦੇ ਪਾਇਲਟ ਪ੍ਰੋਜੈਕਟ ਚਲਾਏ ਨੇ, ਜਿਵੇਂ ਕਿ ਕੋਵਿਡ ਉੱਨੀ ਮਹਾਮਾਰੀ ਦੇ ਦੌਰਾਨ ਇੱਕ ਗਾਰਡੀਅਨ ਐਂਜਲਸ ਪ੍ਰੋਗਰਾਮ, ਜਿਸ ਵਿੱਚ ਪਚਾਸੀ ਸੌ ਬਕਾਇਆ ਅਤੇ ਅਸਫਲ ਸ਼ਰਨਾਰਥੀ ਦਾਅਵੇਦਾਰਾਂ ਜੋ ਸਿੱਧੇ ਮਰੀਜ਼ਾਂ ਦੀ ਦੇਖਭਾਲ ਵਿੱਚ ਕੰਮ ਕਰਦੇ ਸਨ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਇਜਾਜ਼ਤ ਦਿੰਦੇ ਸਨ। ਗ੍ਰੇਟਰ ਟੋਰਾਂਟੋ ਏਰੀਆ ਲਈ ਇੱਕ ਹੋਰ ਪ੍ਰੋਗਰਾਮ, ਜਿਸ ਨੂੰ ਆਊਟ ਆਫ ਸਟੇਟਸ ਕੰਸਟਰਕਸ਼ਨ ਵਰਕਰਾਂ ਲਈ ਪਬਲਿਕ ਪਾਲਿਸੀ ਕਿਹਾ ਜਾਂਦਾ ਹੈ, ਉਸਨੇ ਪਿਛਲੇ ਅਗਸਤ ਵਿੱਚ ਚਾਰ ਸੌ ਇਕਤਾਲੀ ਕਾਮਿਆਂ ਅਤੇ ਪੰਜ ਸੌ ਅਠਾਸੀ ਆਸ਼ਰਿਤਾਂ ਨੂੰ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਇਜਾਜ਼ਤ ਦਿੱਤੀ ਹੈ। ਹਾਲਾਂਕਿ ਪ੍ਰਧਾਨ ਮੰਤਰੀ ਨੇ ਇਸ ਮਾਮਲੇ ਤੇ ਹੋਰ ਟਿੱਪਣੀ ਨਾ ਕਰਦਿਆਂ ਕਿਹਾ ਕਿ ਇਸ ਮਾਮਲੇ ਦੀ ਪੂਰੀ ਜਾਣਕਾਰੀ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਹੀ ਸਾਂਝੀ ਕਰਨਗੇ।
ਕੈਨੇਡਾ ਵਾਟਰ ਏਜੰਸੀ ਨਵੇਂ ਵਿਨੀਪੈਗ ਮੁੱਖ ਦਫ਼ਤਰ ਲਈ ਕਰਮਚਾਰੀਆਂ ਦੀ ਭਰਤੀ ਕਰ ਰਹੀ ਹੈ। ਵਿਨੀਪੈਗ ਦੇ ਐਮਪੀ ਨੇ ਕਿਹਾ ਕਿ ਨਵੀਂ ਫੈਡਰਲ ਏਜੰਸੀ ਨੂੰ ਪਾਣੀ ਦੀ ਗੁਣਵੱਤਾ ਵਿੱਚ ਸੁਧਾਰ ਲਈ ਸੰਘੀ ਯਤਨਾਂ ਦਾ ਤਾਲਮੇਲ ਕਰਨ ਦੀ ਲੋੜ ਹੈ ਅਤੇ ਨਵੇਂ ਦਫ਼ਤਰ ਵਾਸਤੇ ਕਰਮਚਾਰੀਆਂ ਦੀ ਭਰਤੀ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਹੈ।
ਕੈਨੇਡਾ ਵਾਟਰ ਏਜੰਸੀ ਨੇ ਨਵੀਂ ਸੰਘੀ ਇਕਾਈ ਦੇ ਤੌਰ ਤੇ ਰਸਮੀ ਸ਼ੁਰੂਆਤ ਕਰਨ ਤੋਂ ਪਹਿਲਾਂ ਵਿਨੀਪੈਗ ਹੈੱਡਕੁਆਰਟਰ ਲਈ ਸਟਾਫ ਦੀ ਭਰਤੀ ਸ਼ੁਰੂ ਕਰ ਦਿੱਤੀ ਹੈ। ਵਿਨੀਪੈਗ ਸਾਊਥ ਦੇ ਸੰਸਦ ਮੈਂਬਰ ਟੈਰੀ ਡੁਗੁਇਡ ਨੇ ਸ਼ੁੱਕਰਵਾਰ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਹੈ। ਡੁਗੁਇਡ ਫੈਡਰਲ ਲਿਬਰਲ ਸਰਕਾਰ ਦੇ ਜਲ ਸਲਾਹਕਾਰ ਨੇ। ਉਹਨਾਂ ਦਾ ਕਹਿਣਾ ਹੈ ਕਿ ਨਵੀਂ ਏਜੰਸੀ ਵਿੱਚ ਕੰਮ ਕਰਨ ਵਾਲੇ ਦੋ ਸੌ ਪੰਦਰਾਂ ਕਰਮਚਾਰੀਆਂ ਵਿੱਚੋਂ ਲਗਭਗ ਅੱਧੇ ਵਿਨੀਪੈਗ ਦੇ ਸਿਟੀ ਪਲੇਸ ਦਫ਼ਤਰ ਟਾਵਰ ਵਿੱਚ ਇਸ ਦੇ ਮੁੱਖ ਦਫ਼ਤਰ ਵਿੱਚ ਆਧਾਰਿਤ ਹੋਣਗੇ। ਲਿਬਰਲ ਸਰਕਾਰ ਨੇ ਦੋ ਹਜ਼ਾਰ ਤੇਈ ਵਿੱਚ ਫੈਡਰਲ ਬਜਟ ਵਾਲੇ ਦਿਨ ਨਵੀਂ ਏਜੰਸੀ ਬਣਾਉਣ ਦਾ ਐਲਾਨ ਕੀਤਾ। ਹਾਊਸ ਆਫ ਕਾਮਨਜ਼ ਨੇ ਹਾਲੇ ਤੱਕ ਕਾਨੂੰਨ ਪਾਸ ਕਰਨਾ ਹੈ, ਜਿਸ ਨਾਲ ਇਸ ਨੂੰ ਇੱਕ ਨਵੀਂ ਸਟੈਂਡ ਅਲੋਨ ਵਿਭਾਗੀ ਏਜੰਸੀ ਵਜੋਂ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾ ਸਕੇ, ਜਿਸ ਦਾ ਪ੍ਰਧਾਨ ਹੈਲਮ ਤੇ ਹੋਵੇਗਾ। ਇਸ ਦੌਰਾਨ ਵਾਟਰ ਏਜੰਸੀ ਵਾਤਾਵਰਣ ਅਤੇ ਜਲਵਾਯੂ ਪਰਿਵਰਤਨ ਕੈਨੇਡਾ ਦੀ ਇੱਕ ਸ਼ਾਖਾ ਵਜੋਂ ਕੰਮ ਕਰ ਰਹੀ ਹੈ। ਡੁਗਰਿਡ ਨੇ ਕਿਹਾ ਕਿ ਨਵੀਂ ਏਜੰਸੀ ਨੂੰ ਪਾਣੀ ਦੀ ਗੁਣਵੱਤਾ ਵਿੱਚ ਸੁਧਾਰ ਕਰਨ, ਤਾਜ਼ੇ ਪਾਣੀ ਦੇ ਵਿਗਿਆਨ ਦਾ ਸੰਚਾਲਨ ਕਰਨ ਅਤੇ ਜਲ ਸਰੋਤਾਂ ਦਾ ਪ੍ਰਬੰਧਨ ਕਰਨ ਲਈ ਸੰਘੀ ਯਤਨਾਂ ਦਾ ਤਾਲਮੇਲ ਕਰਨ ਦੀ ਲੋੜ ਹੈ। ਡੁਗਵਿਡ ਨੇ ਇੱਕ ਇੰਟਰਵਿਊ ਦੇ ਦੌਰਾਨ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਲਵਾਯੂ ਪਰਿਵਰਤਨ ਦੇ ਕਾਰਨ ਅਸੀਂ ਹੜ੍ਹਾਂ, ਸੋਕੇ, ਜੰਗਲੀ ਅੱਗ ਅਤੇ ਵਿਚਕਾਰਲੀ ਹਰ ਚੀਜ਼ ਦੇ ਵਿਚਕਾਰ ਹੋ ਸਕਦੇ ਹਾਂ। ਇਸ ਲਈ ਸਾਨੂੰ ਪਾਣੀ ਦੇ ਤਾਲਮੇਲ ਲਈ ਇੱਕ ਫੋਕਲ ਪੁਆਇੰਟ ਦੀ ਲੋੜ ਹੈ। ਡੁਗਿਡ ਨੇ ਕਿਹਾ ਕਿ ਏਜੰਸੀ ਦੇ ਸ਼ੁਰੂਆਤੀ ਕੰਮਾਂ ਵਿੱਚੋਂ ਇੱਕ ਤਰਵੰਜਾ ਸਾਲ ਪੁਰਾਣੇ ਕੈਨੇਡਾ ਵਾਟਰ ਐਕਟ ਦਾ ਆਧੁਨਿਕੀਕਰਨ ਹੋਵੇਗਾ। ਵਿਨੀਪੈਗ ਸਾਊਥ ਐਮਪੀ, ਜੋ ਪੰਜ ਸਾਲਾਂ ਤੋਂ ਏਜੰਸੀ ਨੂੰ ਹੋਂਦ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਇਹ ਇਸ ਬਸੰਤ ਵਿੱਚ ਰਸਮੀ ਤੌਰ ਤੇ ਸ਼ੁਰੂ ਹੋ ਜਾਵੇਗਾ। ਅਜਿਹਾ ਬਿੱਲ ਸੀ ਉਨਾਹਠ Fall Economic Statement Implementation Act ਇੱਕ ਸਰਵ ਵਿਆਪਕ ਬਿੱਲ ਦੇ ਵਿਰੋਧ ਕਾਰਨ ਨਹੀਂ ਹੋਇਆ, ਜੋ ਡਿਜੀਟਲ ਸੇਵਾਵਾਂ ਟੈਕਸ ਨੂੰ ਲਾਗੂ ਕਰੇਗਾ ਅਤੇ ਆਮਦਨ ਟੈਕਸ ਨਿਯਮਾਂ ਅਤੇ ਮੁਕਾਬਲੇ ਦੇ ਨਿਯਮਾਂ ਵਿੱਚ ਤਬਦੀਲੀਆਂ ਕਰੇਗਾ। ਮੀਡੀਆ ਨੇ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਤੋਂ ਨਵੀਂ ਜਲ ਏਜੰਸੀ ਬਣਾਉਣ ਬਾਰੇ ਟਿੱਪਣੀ ਮੰਗੀ ਏ। ਵੇਖਣਾ ਇਹ ਹੋਵੇਗਾ ਕਿ ਕੰਜ਼ਰਵੇਟਿਵ ਨੇਤਾ ਜਾਂ ਕੰਜ਼ਰਵੇਟਿਵ ਪਾਰਟੀ ਦਾ ਕੋਈ ਵੀ ਆਗੂ ਇਸ ਮਾਮਲੇ ਦੇ ਉੱਤੇ ਕੀ ਟਿੱਪਣੀ ਕਰਦਾ ਹੈ। ਹਾਲੀਆ ਤੌਰ ਦੇ ਵਿੱਚ ਵੇਖਿਆ ਜਾ ਰਿਹਾ ਹੈ ਕਿ ਫੈਡਰਲ ਸਰਕਾਰ ਜੋ ਕੋਈ ਵੀ ਬਿੱਲ ਜਾਂ ਕਾਨੂੰਨ ਪੇਸ਼ ਕਰਦੀ ਹੈ, ਕੰਜ਼ਰਵੇਟਿਵ ਉਹਦੇ ਵਿਰੋਧ ਦੇ ਵਿੱਚ ਵਿਖਾਈ ਦਿੰਦੇ ਨੇ।
ਵੀਹ ਮਈ ਨੂੰ ਕੈਨੇਡਾ ਵਿੱਚ ਵਿਕਟੋਰੀਆ ਡੇ ਮਨਾਇਆ ਜਾਵੇਗਾ। ਇਸ ਮੌਕੇ ਕਈ ਥਾਵਾਂ ਤੇ ਪਟਾਕੇ ਚਲਾ ਕੇ ਜਸ਼ਨ ਮਨਾਇਆ ਜਾਵੇਗਾ ਤੇ ਕਈ ਥਾਵਾਂ ਤੇ ਪਰੇਡ ਹੋਵੇਗੀ। ਜ਼ਿਆਦਾਤਰ ਮਿਊਨਿਸਪਲ ਸੇਵਾਵਾਂ ਬੰਦ ਹੋ ਜਾਣਗੀਆਂ ਤੇ ਬੀਚ, ਵਾਸ਼ਰੂਮ ਅਤੇ ਸਪਲੈਸ਼ ਪੈਡ ਖੁੱਲੇ ਰਹਿਣਗੇ। ਵਿਕਟੋਰੀਆ ਡੇ ਸੱਤ ਪ੍ਰਾਂਤਾਂ ਤੇ ਤਿੰਨ ਪ੍ਰਦੇਸ਼ਾਂ ਵਿੱਚ ਇੱਕ ਜਨਤਕ ਛੁੱਟੀ ਹੈ। ਇੱਥੇ ਆਮ ਆਬਾਦੀ ਨੂੰ ਇੱਕ ਛੁੱਟੀ ਮਿਲਦੀ ਹੈ ਤੇ ਸਕੂਲ ਅਤੇ ਜ਼ਿਆਦਾਤਰ ਕਾਰੋਬਾਰ ਵੀ ਬੰਦ ਰਹਿੰਦੇ ਨੇ।
ਵਿਕਟੋਰੀਆ ਡੇ, ਜਿਸ ਨੂੰ ਮਈ ਟੂ ਫੋਰ, ਮਈ ਲੌਂਗ ਅਤੇ ਮਈ ਲੌਂਗ ਵੀਕਐਂਡ ਵੀ ਕਿਹਾ ਜਾਂਦਾ ਹੈ, ਪੱਚੀ ਮਈ ਤੋਂ ਪਹਿਲਾਂ ਵਾਲੇ ਸੋਮਵਾਰ ਨੂੰ ਕੈਨੇਡੀਅਨ ਛੁੱਟੀ ਵਾਲਾ ਦਿਨ ਹੁੰਦਾ ਹੈ।
ਵਿਕਟੋਰੀਆ ਡੇ ਇੱਕ ਸੰਘੀ ਕੈਨੇਡੀਅਨ ਜਨਤਕ ਛੁੱਟੀ ਹੈ ਜੋ ਮਹਾਰਾਣੀ ਵਿਕਟੋਰੀਆ ਦੇ ਸਨਮਾਨ ਲਈ ਪੱਚੀ ਮਈ ਤੋਂ ਪਹਿਲਾਂ ਦੇ ਆਖਰੀ ਸੋਮਵਾਰ ਨੂੰ ਮਨਾਈ ਜਾਂਦੀ ਹੈ, ਜਿਸ ਨੂੰ ਮਦਰ ਆਫ ਕਨਫੈਡਰੇਸ਼ਨ ਵਜੋਂ ਜਾਣਿਆ ਜਾਂਦਾ ਹੈ। ਵਿਕਟੋਰੀਆ ਡੇ ਲੰਬਾ ਵੀਕਐਂਡ ਬਹੁਤ ਸਾਰੇ ਕੈਨੇਡੀਅਨਾਂ ਲਈ ਗਰਮੀਆਂ ਦੇ ਮੌਸਮ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਕੁਝ ਸ਼ਹਿਰਾਂ ਵਿੱਚ ਵਿਕਟੋਰੀਆ ਡੇ ਨੂੰ ਮਨਾਉਣ ਲਈ ਆਤਿਸ਼ਬਾਜ਼ੀ ਦੇ ਪ੍ਰਦਰਸ਼ਨ ਜਾਂ ਪਰੇਡਾਂ ਦਾ ਆਯੋਜਨ ਕੀਤਾ ਜਾਂਦਾ ਹੈ। ਸਭ ਤੋਂ ਮਹੱਤਵਪੂਰਨ ਪਰੇਡਾਂ ਵਿੱਚੋਂ ਇੱਕ ਵਿਕਟੋਰੀਆ, ਬ੍ਰਿਟਿਸ਼ ਕੋਲੰਬੀਆ ਸ਼ਹਿਰ ਵਿੱਚ ਆਯੋਜਿਤ ਕੀਤੀ ਜਾਂਦੀ ਹੈ, ਜਿਸ ਦਾ ਨਾਮ ਕੁਈਨ ਵਿਕਟੋਰੀਆ ਦੇ ਨਾਂ 'ਤੇ ਰੱਖਿਆ ਗਿਆ ਸੀ। ਬਹੁਤ ਸਾਰੇ ਲੋਕ ਆਤਿਸ਼ਬਾਜ਼ੀ ਦੇ ਪ੍ਰਦਰਸ਼ਨਾਂ ਦਾ ਆਨੰਦ ਲੈਣ ਲਈ ਪਾਰਕਾਂ ਵਿੱਚ ਇਕੱਠੇ ਹੁੰਦੇ ਨੇ, ਜੋ ਕਿ ਹੈਮਿਲਟਨ ਅਤੇ ਟੋਰਾਂਟੋ ਵਿੱਚ ਖਾਸ ਤੌਰ 'ਤੇ ਪ੍ਰਭਾਵਸ਼ਾਲੀ ਹੈ। ਬਹੁਤ ਸਾਰੇ ਲੋਕਾਂ ਲਈ ਲੌਂਗ ਵਿਕਟੋਰੀਆ ਡੇ ਵੀਕਐਂਡ ਸਰਦੀਆਂ ਦੇ ਅੰਤ ਅਤੇ ਬਸੰਤ ਜਾਂ ਗਰਮੀ ਦੇ ਮੌਸਮ ਦੀ ਅਣਅਧਿਕਾਰਿਤ ਸ਼ੁਰੂਆਤ ਨੂੰ ਦਰਸਾਉਂਦਾ ਹੈ। ਬਹੁਤ ਸਾਰੇ ਮਨੋਰੰਜਨ ਪਾਰਕ ਅਤੇ ਬਾਹਰੀ ਆਕਰਸ਼ਣ ਇਸ ਹਫ਼ਤੇ ਦੇ ਅੰਤ ਵਿੱਚ ਉਹਨਾਂ ਦੇ ਗਰਮੀ ਦੇ ਮੌਸਮ ਲਈ ਖੁੱਲ੍ਹੇ ਨੇ। ਖਾਸ ਤੌਰ 'ਤੇ ਪ੍ਰਿੰਸ ਐਡਵਰਡ ਆਈਲੈਂਡ 'ਤੇ ਸਟੋਰਾਂ ਨੂੰ ਐਤਵਾਰ ਨੂੰ ਵਿਕਟੋਰੀਆ ਡੇ ਅਤੇ ਕ੍ਰਿਸਮਸ ਡੇ ਵਿਚਾਲੇ ਖੋਲ੍ਹਣ ਦੀ ਇਜਾਜ਼ਤ ਹੈ। ਵਿਕਟੋਰੀਆ ਡੇ ਨੂੰ ਰਾਸ਼ਟਰੀ ਪੱਧਰ 'ਤੇ ਜਨਤਕ ਛੁੱਟੀ ਵਜੋਂ ਚਿੰਨ੍ਹਿਤ ਕੀਤਾ ਜਾਂਦਾ ਹੈ। ਬਹੁਤ ਸਾਰੇ ਲੋਕਾਂ ਦੇ ਕੰਮ ਤੋਂ ਇੱਕ ਦਿਨ ਦੀ ਛੁੱਟੀ ਹੈ ਅਤੇ ਇਸ ਮੌਕੇ ਸਕੂਲ ਬੰਦ ਹੁੰਦੇ ਨੇ। ਹਾਲਾਂਕਿ ਇਹ Nova Scotia labour standard code ਵਿੱਚ ਸੂਚੀਬੱਧ ਆਮ ਅਦਾਇਗੀ ਛੁੱਟੀਆਂ ਵਿੱਚੋਂ ਇੱਕ ਨਹੀਂ ਹੈ ਅਤੇ ਨੋਵਾ ਸਕੋਸ਼ੀਆ ਵਿੱਚ ਇੱਕ ਮਨੋਨੀਤ ਰਿਟੇਲ ਬੰਦ ਹੋਣ ਦਾ ਦਿਨ ਨਹੀਂ ਹੈ। ਇੱਕ ਰੁਜ਼ਗਾਰਦਾਤਾ ਨੋਵਾ ਸਕੋਸ਼ੀਆ ਵਿੱਚ ਕਰਮਚਾਰੀਆਂ ਨੂੰ ਵਿਕਟੋਰੀਆ ਡੇ ਦੀ ਅਦਾਇਗੀ ਛੁੱਟੀ ਵਜੋਂ ਪ੍ਰਦਾਨ ਕਰਨ ਲਈ ਸਹਿਮਤ ਹੋ ਸਕਦਾ ਹੈ। ਇਹ ਕਿਊਬਿਕ ਸਰਕਾਰ ਦੀ ਕਾਨੂੰਨੀ ਆਮ ਛੁੱਟੀਆਂ ਦੀ ਸੂਚੀ ਵਿੱਚ ਵੀ ਸੂਚੀਬੱਧ ਨਹੀਂ ਹੈ, ਹਾਲਾਂਕਿ ਪ੍ਰਾਂਤ ਵਿੱਚ ਰਾਸ਼ਟਰੀ ਦੇਸ਼ ਭਗਤ ਦਿਵਸ ਮਨਾਇਆ ਜਾਂਦਾ ਹੈ। ਨਾ ਹੀ ਵਿਕਟੋਰੀਆ ਡੇ ਨੂੰ ਨਿਊ ਬ੍ਰੰਜ਼ਵਿਕ ਵਿੱਚ ਇੱਕ ਅਦਾਇਗੀਸ਼ੁਦਾ ਜਨਤਕ ਛੁੱਟੀ ਵਜੋਂ ਸੂਚੀਬੱਧ ਕੀਤਾ ਗਿਆ ਹੈ, ਪਰ ਇਸ ਨੂੰ ਆਰਾਮਦੇਹ ਇੱਕ ਨਿਰਧਾਰਿਤ ਦਿਨ ਵਜੋਂ ਸੂਚੀਬੱਧ ਕੀਤਾ ਗਿਆ ਹੈ। ਇਹ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਵਿੱਚ ਅਦਾਇਗੀਸ਼ੁਦਾ ਜਨਤਕ ਛੁੱਟੀ ਵਜੋਂ ਵੀ ਸੂਚੀਬੱਧ ਨਹੀਂ ਹੈ। ਨਿਊ ਫਾਊਂਡਲੈਂਡ ਅਤੇ Labrador lieutenant governor in council ਹਾਲਾਂਕਿ ਇੱਕ ਵਾਧੂ ਛੁੱਟੀ ਦਾ ਐਲਾਨ ਕਰ ਸਕਦੀ ਹੈ। ਇਸ ਤੋਂ ਇਲਾਵਾ ਪ੍ਰਾਂਤ ਦੇ ਕਾਨੂੰਨ ਅਧੀਨ ਨਿਰਧਾਰਿਤ ਜਨਤਕ ਛੁੱਟੀਆਂ ਦੀ ਥਾਂ ਲੈਣ ਲਈ ਸਮੂਹਿਕ ਸਮਝੌਤਿਆਂ ਦੁਆਰਾ ਵੱਖ-ਵੱਖ ਛੁੱਟੀਆਂ ਨਿਰਧਾਰਿਤ ਕੀਤੀਆਂ ਜਾ ਸਕਦੀਆਂ ਨੇ। ਕੈਨੇਡਾ ਭਰ ਵਿੱਚ ਡਾਕਘਰ ਬੰਦ ਨੇ, ਜਦਕਿ ਕਈ ਕੈਨੇਡੀਅਨ ਸੂਬਿਆਂ ਅਤੇ ਪ੍ਰਦੇਸ਼ਾਂ ਵਿੱਚ ਸਟੋਰ ਬੰਦ ਹੋ ਸਕਦੇ ਨੇ। ਜਨਤਕ ਟਰਾਂਸਪੋਰਟ ਸੇਵਾਵਾਂ ਆਮ ਜਾਂ ਘਟਾਏ ਗਏ ਸਮਾਂ ਸਾਰਣੀ 'ਤੇ ਚੱਲ ਸਕਦੀਆਂ ਨੇ। ਸੋਮਵਾਰ ਨੂੰ ਸੰਘੀ ਛੁੱਟੀ ਦਾ ਮਤਲਬ ਹੈ ਕੁਝ ਅਪਵਾਦਾਂ ਨੂੰ ਛੱਡ ਕੇ ਜ਼ਿਆਦਾਤਰ ਕਾਰੋਬਾਰ ਅਤੇ ਜਨਤਕ ਸਹੂਲਤਾਂ ਖੁੱਲ੍ਹੀਆਂ ਨਹੀਂ ਰਹਿਣਗੀਆਂ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਇਮੀਗ੍ਰੇਸ਼ਨ ਤਬਦੀਲੀਆਂ ਤੋਂ ਬਾਅਦ ਵਿਦੇਸ਼ੀ ਕਾਮਿਆਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ। ਪ੍ਰਿੰਸ ਐਡਵਰਡ ਆਈਲੈਂਡ ਦੇ ਪ੍ਰੀਮੀਅਰ ਦੇ ਨਾਲ ਕੀਤੀ ਗਈ ਗੱਲਬਾਤ।
ਟਿਕਟੌਕ ਨੂੰ ਲੈ ਕੇ ਸੀਸੀ ਦੇ ਨਿਰਦੇਸ਼ਕ ਨੇ ਦਿੱਤੀ ਸੀ ਚੇਤਾਵਨੀ। ਜਸਟਿਨ ਟਰੂਡੋ ਨੇ ਕੈਨੇਡੀਅਨਾਂ ਨੂੰ ਚੋਟੀ ਦੇ ਜਾਸੂਸ ਦੀ ਗੱਲ ਸੁਣਨ ਲਈ ਕੀਤੀ ਅਪੀਲ। ਨੈਸ਼ਨਲ ਫੂਡ ਪ੍ਰੋਗਰਾਮ ਸੰਬੰਧੀ ਪੀਐਮ ਟਰੂਡੋ ਨੇ ਕੀਤਾ ਐਲਾਨ, ਸਕੂਲ ਦੇ ਵਿੱਚ ਰੁਕ ਕੇ ਇੱਕ ਬਿਲੀਅਨ ਡਾਲਰ ਦੇਣ ਦਾ ਕੀਤਾ ਦਾਅਵਾ। ਕੈਨੇਡਾ 'ਚ ਪ੍ਰਵਾਸੀਆਂ ਦੀ ਕਾਨੂੰਨੀ ਸਥਿਤੀ ਤੇ ਬੋਲੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਲੋੜ ਪੈਣ ਤੇ ਤੇਜ਼ੀ ਨਾਲ ਦਿੱਤੇ ਜਾਣਗੇ ਦੇਸ਼ ਨਿਕਾਲੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।